SGPC ਹੈ, ਆਪਾਂ SGPC ਕੱਲ੍ਹ ਨੂੰ ਮਤਲਬ ਆਪਾਂ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਆਪਾਂ ਆਪਣੇ ਧਰਮ ਦਾ ਪ੍ਰਚਾਰ ਆਪਾਂ ਆਪਣੇ ਧਰਮ ਦਾ ਪ੍ਰਚਾਰ ਕਰਦੇ ਹਾਂ, ਠੀਕ ਹੈ ਜੀ।
ਧਰਮ ਦਾ ਪ੍ਰਚਾਰ ਕਰਦੇ
ਆਪਾਂ ਪਿੰਡਾਂ ਪਿੰਡਾਂ 'ਚ ਜਾ ਕੇ ਸ਼ਬਦ ਕੀਰਤਨ ਕਰਦੇ ਹਾਂ, ਹਨਾ। ਨੌਜਵਾਨ ਸਿੱਖ ਜਿਹੜੇ ਪੱਗ ਨਹੀਂ ਬੰਨ੍ਹਦੇ, ਉਹਨਾਂ ਨੂੰ ਪੱਗ ਦਸਤਾਰ ਬੰਨ੍ਹਣ ਵੱਲ ਆਪਾਂ ਖਿੱਚਦੇ ਹੈਗੇ, ਪ੍ਰੇਰਿਤ ਕਰਦੇ ਹਾਂ।
ਪ੍ਰੇਰਿਆ ਜਾਂਦਾ, ਬਿਲਕੁਲ। ਹਾਂ ਬਿਲਕੁਲ।
ਇਹ ਹੁੰਦੇ ਆ ਧਰਮ ਦੇ
ਧਾਰਮਿਕ ਕਾਰਜ ਹੋ ਗਏ।
ਧਾਰਮਿਕ ਕਾਰਜ।
ਹੂੰ ਹੂੰ
ਤੇ ਉਸ ਤੋਂ ਬਾਅਦ ਆਪਾਂ ਇਹ ਧਾਰਮਿਕ ਕਾਰਜ ਇਹ ਕਰਦੇ ਕਰਦੇ ਆਪ ਦੀ ਵੀ ਜਿਹੜੀ ਰੂਟੀਨ ਹੁੰਦੀ ਹੈ ਪਾਠ ਕਰਨ ਦੀ, ਉਹ ਵੀ ਆਪਾਂ ਵਿੱਚੋਂ ਪੂਰੀ ਕਰਦੇ ਹੈਗੇ।
ਹੂੰ ਬਿਲਕੁਲ ਬਿਲਕੁਲ ਹਾਂ।
ਇਹਦੇ ਵਿੱਚ ਲੋਕਾਂ ਦੇ ਸੋਸ਼ਲ ਕੰਮ ਜਿਹੜੇ ਹੁੰਦੇ ਆ ਮੁੱਦੇ, ਉਹ ਨਹੀਂ ਆਉਂਦੇ ਜੀ, ਠੀਕ ਹੈ ਜੀ।
ਧਾਰਮਿਕ ਬੰਦਾ ਸਿਆਸਤ 'ਚ ਆ ਨਹੀਂ ਸਕਦਾ, ਕੀ ਲੱਗਦਾ ਤੁਹਾਨੂੰ?
ਫਿਰ ਭਾਜੀ ਆ ਜਾਵੇ, ਆ ਸਕਦਾ, ਮੋਸਟ welcome, ਹਰ ਇੱਕ ਦਾ ਹੱਕ ਹੈ, ਪਰ ਫਿਰ ਧਰਮ ਦਾ ਆੜ ਨਾ ਲਵੇ, ਮੇਰੇ ਹਿਸਾਬ ਨਾਲ ਉਹ ਗਲਤ ਹੈ।
ਫਿਰ ਉਹ ਸਿਆਸਤ ਵਾਲੇ ਪਾਸੇ ਹੋਣਾ ਚਾਹੀਦਾ।
ਫਿਰ ਉਹ ਸਿਆਸਤ ਵਾਲੇ ਬੰਨੇ 'ਚ ਹੋਣਾ ਚਾਹੀਦਾ। ਹੁਣ ਭਾਜੀ ਮੈਂ ਵੈਸੇ ਗੱਲ ਕਰਦਾ, ਚਲੋ ਹਨਾ, ਹੁਣ ਫਿਰ ਇਹਨੂੰ ਕਿਤੇ ਕਿ ਟਵਿਸਟ ਕਰਕੇ ਨਾ ਕਿਤੇ ਗਲਤ ਲਿੱਤਾ ਜਾਵੇ। ਹੁਣ ਰਾਗੀ ਸਿੰਘ ਹੈ, ਕੀਰਤਨ ਜਿਹੜੇ ਕਰਦੇ ਹਨਾ, ਰਾਗੀ ਸਿੰਘ ਆਪਣੇ ਹਨਾ, ਉਹਨਾਂ ਨੇ ਗੁਰਦੁਆਰੇ ਵਿੱਚ ਬੈਠ ਕੇ ਕੀਰਤਨ ਕਰਨਾ, ਉਹਨਾਂ ਨੇ ਗੁਰਬਾਣੀ ਪੜ੍ਹਨੀ ਆ ਉਹਨਾਂ ਨੇ, ਹਨਾ।
ਹਾਂ ਬਿਲਕੁਲ, ਹਾਂ, ਗੁਰੂ ਦੀ ਹਜ਼ੂਰੀ 'ਚ ਬੈਠ ਕੇ ਉਹਨਾਂ ਨੇ ਗੁਣਗਾਨ ਕਰਨਾ ਗੁਰੂ ਸਾਹਿਬ ਦੇ। ਹਾਂ ਹਾਂ,
ਤੇ ਜੇ ਹੁਣ ਗੁਰਦੁਆਰੇ 'ਚ ਕੋਈ ਬੈਠ ਕੇ ਕੋਈ ਗਾਣੇ ਗਾਣ ਲੱਗ ਪਏ, ਮੈਨੂੰ ਤੁਸੀਂ ਦੱਸੋ ਸੰਗਤ ਵਧੂਗੀ ਕਿ ਘਟੂਗੀ?
ਨਹੀਂ ਤਾਂ ਉਹਨੂੰ ਤਾਂ ਬਹਿਣ ਨਹੀਂ ਦਿੱਤਾ ਜਾਊਗਾ ਨਾ, ਉਹ ਕੀਰਤਨ ਨੂੰ ਨਹੀਂ ਬਹਿਣ ਦਿੱਤਾ ਜਾਊਗਾ ਜੇ ਕੰਮ ਕਰਨਗੇ।
ਬਹਿਣ ਹੀ ਨਹੀਂ ਦਿੱਤਾ ਜਾਊਗਾ, ਹਨਾ। ਹਾਂ, ਤੇ ਹਰ ਇੱਕ ਚੀਜ਼ ਦਾ ਇੱਕ ਚੀਜ਼ ਹੈ ਨਾ। ਆਪ ਸਾਡਾ
ਤੁਸੀਂ ਦਾਇਰਾ ਮੰਨਦੇ ਹੋ ਕਿ ਜਿਹੜਾ ਮੰਨ ਲਓ ਧਾਰਮਿਕ ਬਿਰਤੀ ਵਾਲਾ ਉੱਧਰ ਨਹੀਂ ਆਉਣਾ ਚਾਹੀਦਾ। ਚਲੋ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੇ ਤਾਂ ਬਹੁਤੇ ਜਿਹੜੇ SGPC member ਸਾਹਿਬਾਨ ਆ, ਉਹਨਾਂ ਨੇ ਲੜੀ ਆ ਇਲੈਕਸ਼ਨ, ਲੜੀ ਆ ਸਿਆਸਤ।
ਮੈਂ ਸਰ ਇਹੀ ਕਿਹਾ ਨਾ ਕਿ ਆਪਾਂ ਨੂੰ ਸਿਆਸਤ ਤੇ ਧਰਮ ਨੂੰ ਅਲੱਗਾ ਅਲੱਗਾ ਰੱਖਣਾ ਚਾਹੀਦਾ, ਇਹ ਵੀ ਗਲਤ ਹੈ।
ਹੂੰ ਹੂੰ
ਹੁਣ ਅਕਾਲੀ ਦਲ ਬੜਾ ਜੋਰਾਂ ਸ਼ੋਰਾਂ ਦੇ ਨਾਲ ਕਹਿ ਰਹੀ ਹੈ ਕਿ ਅਸੀਂ ਪੰਥਕ ਪਾਰਟੀ ਹਾਂ,
ਹੂੰ ਬਿਲਕੁਲ
ਹਨਾ, ਖੇਤਰੀ ਤੇ ਪੰਥਕ ਪਾਰਟੀ ਹਾਂ ਅਸੀਂ।
ਬਿਲਕੁਲ।
ਗੁਰੂ ਰਾਮ ਰਹੀਮ ਨੂੰ ਹੁਕਮਨਾਮੇ ਦੇ ਵਿੱਚ ਜਾਰੀ ਹੋਇਆ ਸੀਗਾ,
ਹੂੰ ਹੂੰ ਮਾਫੀ ਕੀ ਦਿੱਤੀ ਸੀ ਜਦੋਂ, ਪਰ ਉਹ ਗਲਤੀਆਂ ਮੰਨ ਲਈਆਂ ਬਾਦਲ ਸਾਹਿਬ ਨੇ ਆਣ ਕੇ ਉੱਥੇ।
ਮਾਫੀ ਦਿੱਤੀ ਗਈ। ਭਾਜੀ ਗਲਤੀ ਮੰਨਣ ਤੋਂ ਬਾਅਦ ਫੇਰ ਮੁੱਕਰ ਕੇ ਫੇਰ ਯੂ ਟਰਨ ਲਿੱਤਾ ਕਿ ਨਹੀਂ ਲਿੱਤਾ? ਤਨਖਾਹੀਆ ਕਰਾਰ ਹੋਣ ਤੋਂ ਬਾਅਦ ਨਹੀਂ ਕਿਹਾ ਉਹਨਾਂ ਨੇ ਕਿ ਮੈਂ ਉਹ ਤਾਂ ਮੈਂ ਅੰਦਰ ਜਾ ਕੇ ਉੱਦਾਂ ਹੀ ਹਾਂ ਕਰਤੀ ਸੀ, ਨਹੀਂ ਕਿਹਾ।